ਸਟੇਟਮੈਂਟ ਦਿੰਦੇ ਨਾ, "डला तो डला होता है", ਉਹ ਡਲਾ ਤੋ ਡਲਾ ਹੋਤਾ ਹੈ, ਉਹ ਇਹਨਾਂ ਤੇ ਇੰਪਲੀਮੈਂਟ ਹੋਣਾ। ਲੋਕਾਂ ਨੇ ਪਾਥੀਆਂ ਦੀ ਤਿਆਰੀ ਕੀਤੀ ਆ। ਜੀ। ਕੈਪਟਨ, ਲੋਕ ਅੱਕੇ ਪਏ ਆ, ਲੋਕ ਇਹਨਾਂ ਦੇ ਝੱਗੇ ਨਾ ਪਾੜ ਤੇ, ਇਹਨਾਂ ਦੇ ਚਿੱਟੇ ਪਜਾਮੇ ਕੁੜਤੇ ਨਾ ਪਾੜ ਤੇ ਇਹਨਾਂ ਦੇ, ਤਾਂ ਗੱਲ ਕਰਿਓ। ਪਹਿਲੀ ਤੇ ਗੱਲ ਇਹ ਆ ਵੀ ਅਕਾਲੀਆਂ ਨੇ ਤੇ ਕਾਂਗਰਸੀਆਂ ਨੇ ਜਿਹੜੇ ਕੰਮ ਨਹੀਂ ਕੀਤੇ, ਕੋਈ ਜਿਹੜੀਆਂ ਕਸਰਾਂ ਰਹਿ ਗਈਆਂ, ਉਹ ਇਹਨਾਂ ਨੇ ਕੱਢੀਆਂ, ਝਾੜੂ ਵਾਲਿਆਂ ਨੇ। ਤੇ ਅਕਾਲੀਆਂ ਨੂੰ, ਕਾਂਗਰਸੀਆਂ ਨੂੰ ਕਈਆਂ ਚੀਜ਼ਾਂ ਤੇ ਜਾ ਕੇ ਲੋਕਾਂ ਨੇ ਮਾਫ ਕਰਤਾ ਸੀ ਨਾ। ਲੋਕਾਂ ਨੇ ਝੱਗੇ ਨਹੀਂ ਪਾੜੇ, ਲੋਕਾਂ ਨੇ ਇਹਨਾਂ ਦੇ ਕੁੜਤੇ ਨਹੀਂ ਪਾੜੇ, ਲੋਕਾਂ ਨੇ ਪੱਥਰ ਨਹੀਂ ਮਾਰੇ, ਲੋਕਾਂ ਨੇ ਪਾਥੀਆਂ ਨਹੀਂ ਮਾਰੀਆਂ। ਸਭ ਕੁਝ ਹੋਣਾ ਐਤਕਾਂ। ਲੋਕ ਅੱਕੇ ਪਏ ਆ ਕੈਪਟਨ।
ਪਰ ਮਨਦੀਪ ਜੀ, ਜਿਸ ਤਰ੍ਹਾਂ ਲੋਕਾਂ ਨੇ ਵੋਟਾਂ ਪਾਈਆਂ ਸੀਗੀਆਂ 22 ਦੇ ਵਿੱਚ, ਭਾਰੀ ਬਹੁਮਤ ਦੇ ਨਾਲ ਜਿਹੜੀ ਸਰਕਾਰ ਬਣਾਈ ਆ, ਕਿਤੇ ਨਾ ਕਿਤੇ ਦੋਵਾਂ ਪਾਰਟੀਆਂ ਤੋਂ ਜਿਹੜੇ ਲੋਕਾਂ ਨੇ ਅੱਕ ਕੇ ਤੀਜਾ ਬਦਲ ਲੱਭਿਆ ਸੀਗਾ। ਔਰ ਤੀਜੇ ਬਦਲ ਨੇ ਜਿਸ ਤਰ੍ਹਾਂ ਦੇ ਲੋਕਾਂ ਨੂੰ ਵਾਅਦੇ ਕੀਤੇ ਸਨ ਕਿ ਤੁਹਾਨੂੰ ਇਹ ਇਹ ਸਹੂਲਤਾਂ ਦਿੱਤੀਆਂ ਜਾਣਗੀਆਂ, ਸਹੂਲਤਾਂ ਦਿੱਤੀਆਂ ਜਾਣਗੀਆਂ, ਇਸ ਤਰ੍ਹਾਂ ਰੰਗਲਾ ਪੰਜਾਬ ਬਣਾਇਆ ਜਾਵੇਗਾ, ਕੁਛ ਇਸ ਤਰ੍ਹਾਂ ਦਾ ਤੁਹਾਨੂੰ ਨਜ਼ਰ ਆਉਂਦਾ ਹੈ?
ਸਭ ਤੋਂ ਵੱਡੀ ਜਿਉਂਦੀ ਤੇ ਜਾਗਦੀ ਮਿਸਾਲ ਤੁਹਾਡੇ ਸਾਹਮਣੇ ਤੁਹਾਡੇ ਇਲਾਕੇ ਦੀ ਬੈਠੀ ਹੈ, ਤੁਹਾਡੇ ਨਾਲ ਇਸ ਇੰਟਰਵਿਊ ਦੇ ਵਿੱਚ। ਕੈਪਟਨ, ਸਭ ਤੋਂ ਵੱਡਾ ਭੂਤ ਮੇਰੇ ਸਿਰ ਤੇ ਸਵਾਰ ਸੀ ਨਾ 2013 ਚ, ਬਾਅਦ ਚ ਜਿਉਂ 2022 ਤੱਕ ਵੋਟਾਂ ਪਾਈਆਂ ਵੀ ਆ, ਪਵਾਈਆਂ ਵੀ, ਸ਼ਰੇਆਮ ਆਹਨੇ ਆ ਵੀ ਸਪੋਰਟ ਕੀਤੀ ਝਾੜੂ ਵਾਲਿਆਂ ਨੇ। ਪਰ ਇੰਨੀ ਜ਼ਿਆਦਾ ਜੋ ਅਸੀਂ ਸੋਚਦੇ ਹਾਂ ਭਈ ਇਹ ਉਹਨਾਂ ਦੇ ਨਾਲੋਂ ਜ਼ਿਆਦਾ ਕੀ ਕਰ ਦੇਣਗੇ, ਆਪਾਂ ਇਹ ਸੋਚਦੇ ਹਾਂ ਵੀ ਉਹਨਾਂ ਨੇ ਤੇ ਜੇ ਕੀਤਾ, ਉਹਨਾਂ ਨੇ ਉਹ ਕੀਤਾ, ਇਹ ਤਾਂ ਉਹਨਾਂ ਤੋਂ ਵੀ ਲੰਘ ਗਿਆ। ਤੇ ਤੁਸੀਂ ਇਹ ਲਾ ਲਓ ਵੀ ਸਾਡੀਆਂ ਨਾਰਾਜ਼ਗੀਆਂ ਵੀ ਕਾਹਦੀਆਂ ਨਾਰਾਜ਼ਗੀਆਂ? ਸਾਡੀਆਂ ਨਾਰਾਜ਼ਗੀਆਂ ਇਹੋ ਆ ਵੀ ਅਸੀਂ ਸੱਚ ਤੇ ਪਹਿਰਾ ਦੇਣ ਵਾਲੇ ਲੋਕ ਆ। ਅਸੀਂ ਸੱਚਾਈ ਨੂੰ ਜਿਹੜਾ ਲੋਕਾਂ ਦੇ ਸਾਹਮਣੇ ਰੱਖਦੇ ਆ ਜਾਂ ਸੱਚ ਤੇ ਪਹਿਰਾ ਦਿੰਦੇ ਆ, ਤੇ ਜੇ ਕਿਸੇ ਨੂੰ ਸੱਚ ਦੇ ਉੱਤੇ ਪਹਿਰਾ ਦੇਣ ਵਾਲੇ ਲੋਕ ਚੰਗੇ ਨਹੀਂ ਨਾ ਲੱਗਦੇ, ਤੇ ਅਸੀਂ ਸੱਚਾਈ ਆ ਕਿ ਠੁੱਡ ਮਾਰਿਆ ਇਹਨਾਂ ਦੀ ਚੌਧਰ।
ਵੀਆਈਪੀ ਕਲਚਰ ਨੂੰ ਲੈ ਕੇ ਵੀ ਸਰਕਾਰ ਦੇ ਵੱਲੋਂ ਕਾਫੀ ਟਿੱਪਣੀ ਕੀਤੀ ਜਾਂਦੀ ਸੀਗੀ, ਜਿਹੜੇ ਆਮ ਆਦਮੀ ਪਾਰਟੀ ਦੇ ਵੱਲੋਂ ਦੂਜੀਆਂ ਸਰਕਾਰਾਂ ਦੇ ਉੱਪਰ ਕਿ ਵੀ ਇੰਨੇ ਇੰਨੇ ਗਨਮੈਨ ਹੁੰਦੇ ਨੇ, ਵੀ ਜਿਹੜੀਆਂ ਡਿਊਟੀਆਂ ਨੇ ਉਹ ਪੁਲਿਸ ਵੀ ਦਿੰਦੀ ਆ ਔਰ ਜਿਹੜੇ ਮੁੱਖ ਮੰਤਰੀ, ਵੱਡੇ ਲੀਡਰ ਨੇ ਉਹ ਹੈਲੀਕਾਪਟਰ ਤੇ ਲੰਘ ਜਾਂਦੇ ਨੇ। ਇਸ ਤਰ੍ਹਾਂ ਦੀਆਂ ਚੀਜ਼ਾਂ ਕੀ ਉਹ ਖਤਮ ਹੋ ਚੁੱਕੀਆਂ ਨੇ ਹੁਣ ਪੰਜਾਬ 'ਚ?
ਨਹੀਂ, ਵੈਸੇ ਵੀ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਇਸ ਚੀਜ਼ ਦੇ ਨਾਲ ਮੈਂ ਬਿਲਕੁਲ ਸਹਿਮਤ ਹਾਂ। ਇਹਨਾਂ ਦੀ ਸਿਕਿਉਰਿਟੀ ਜਿਹੜੀ ਆ ਬਹੁਤ ਜ਼ਰੂਰੀ ਆ। ਆਹ ਮੌਜੂਦਾ ਸਰਕਾਰ ਦੇ ਵਿੱਚ ਇਹਨਾਂ ਦੇ ਐਮਐਲਏ ਦੇ ਨਾਲ ਸਿਕਿਉਰਿਟੀ ਬਹੁਤ ਜ਼ਰੂਰੀ ਆ। ਮੈਂ ਵੈਸੇ ਪਰਸਨਲੀ ਤੌਰ ਤੇ ਇਹਨਾਂ ਨੂੰ ਦੇ ਬਾਰੇ ਜਿਹੜਾ ਵਾ ਤੁਹਾਡੇ ਮੀਡੀਆ ਦੇ ਰਾਹੀਂ ਦੱਸਣਾ ਚਾਹੁੰਦਾ, ਸੀਐਮ ਸਾਹਿਬ ਤੱਕ ਵੀ ਇਹ ਚੀਜ਼ ਜ਼ਰੂਰ ਪੁੱਜਦੀ ਕਰ ਦਿਓ ਕਿ ਆਪਣੇ ਜਿੰਨੇ ਵੀ ਤੁਹਾਡੇ ਐਮਐਲਏ ਆ, ਇਹਨਾਂ ਦੀ ਸਿਕਿਉਰਿਟੀ ਜਿਹੜੀ ਆ ਉਹ ਹੋਰ ਵਧਾਈ ਜਾਵੇ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਉਹ ਜ਼ਿਆਦਾ ਖਤਰਨਾਕ ਹੈ।